ਪੇਸ਼ ਹੈ ਜੀ ਬਰਾੜ ਜੈਸੀ ਦੀ ਰਚਨਾ ਦਾਤੀਆਂ ਵਾਲਾ ਪੱਖਾ। ਨਾਨਕੇ ਗਏ ਤਾਂ ਚਾਅ ਸੀ ਕਿ ਕੂਲਰ ਮੂਹਰੇ ਪਵਾਂਗੇ, ਗਰਮੀ ਦੀਆਂ ਸਾਰੀਆਂ ਛੁੱਟੀਆਂ ਉੱਥੇ ਹੀ ਕੱਟ ਕੇ ਆਵਾਂਗੇ। ਅਸੀਂ ਜਵਾਕਾਂ ਨੇ ਸਾਰਾ ਦਿਨ ਕਮਲਿਆਂ ਵਾਂਗ ਹਰਲ-ਹਰਲ ਕਰਦੇ ਰਹਿਣਾ। ਕਦੇ ਘਰ-ਘਰ ਖੇਡਣਾ, ਕਦੇ ਬਾਂਦਰ ਕਿੱਲਾ ਤੇ ਕਈ ਵਾਰੀ ਸ਼ਾਮ ਨੂੰ ਕ੍ਰਿਕਟ ਵੀ। ਸ਼ਾਮੀਂ ਕੂਲਰ ਨੂੰ ਪਾਣੀ ਨਾਲ ਭਰ ਕੇ ਵਿਹੜੇ 'ਚ ਲਗਾ ਲੈਣਾ। ਕੂਲਰ ਭਰਨ ਲਈ ਲਾਈ ਪਾਈਪ ਨਾਲ ਜਵਾਕਾਂ ਨੇ ਖੂਬ ਨਹਾਉਣਾ ਤੇ ਵਿਹੜਾ ਵੀ ਛਿੜਕ ਦੇਣਾ। ਵਿਹੜਾ ਛਿੜਕਣ 'ਤੇ ਨਾਨਾ ਜੀ ਨੇ ਸਾਨੂੰ ਰੋਜ਼ ਟੋਕਣਾ ਕਿ ਤਪਾੜ ਵਧ ਜਾਂਦਾ ਏ, ਘਟਦਾ ਨਹੀਂ। ਕੂਲਰ ਮੂਹਰੇ ਵਾਰੀ-ਵਾਰੀ ਖੜ੍ਹ ਕੇ ਮੁੜ੍ਹਕਾ ਜਿਹਾ ਸੁਕਾਉਂਦੇ ਤੇ ਮਾਮਾ ਜੀ ਹੋਰਾਂ ਦੇ ਕੁੜਤਿਆਂ 'ਚ ਜਦੋਂ ਹਵਾ ਪੈ ਜਾਂਦੀ, ਉਹ ਫੁੱਲ ਜਾਂਦੇ। ਅਸੀਂ ਸਾਰੇ ਠਹਾਕਾ ਮਾਰ ਕੇ ਹੱਸਦੇ। ਪਿਛਲੇ ਮੰਜੇ 'ਤੇ ਬੈਠੇ ਨਾਨੀ ਜੀ ਨੇ ਆਖਣਾ ਕਿ ਸਾਰੀ ਹਵਾ ਰੋਕ ਲਈ, ਪਿੱਛੇ ਹੋ ਕੇ ਬਹਿ ਲਵੋ। ਰੋਟੀ ਖਾਣੀ ਜਲਦੀ-ਜਲਦੀ ਕਿ ਬਾਅਦ 'ਚ ਭਮੱਕੜ ਨਾ ਨਿਕਲ ਆਉਣ। ਤਰੀ ਵਾਲੀ ਸਬਜ਼ੀ ਕੂਲਰ ਮੂਹਰੇ ਬੁਰਕੀ 'ਚੋਂ ਉੱਡਦੀ ਤੇ ਮੰਜੇ 'ਤੇ ਡੁੱਲ੍ਹ ਜਾਂਦੀ। ਨਾਨੀ ਗਾਲ੍ਹਾਂ ਕੱਢਦੀ, ਮੀਂਹ ਵਰ੍ਹਾ ਦਿੰਦੀ ਗਾਲ੍ਹਾਂ ਦਾ, "ਖਸਮਾਂ ਨੂੰ ਖਾਣਿਓ, ਹਾਲੇ ਪਰਸੋਂ ਹੀ ਧੋ ਕੇ ਮੰਜਿਆਂ ਨੂੰ ਲੀੜੇ ਲਾਏ ਸੀ, ਹੁਣ ਫੇਰ ਕੰਮ ਵਧਾ ਤਾ।" ਕਈ ਵਾਰ ਤਾਂ ਜੇ ਕੁਝ ਡੁੱਲ੍ਹਣਾ ਤਾਂ ਨਾਨੀ ਤੋਂ ਅੱਖ ਬਚਾ ਕੇ ਸਬਜ਼ੀ ਮੰਜੇ ਤੋਂ ਚੁੱਕ ਲੈਣੀ ਜਾਂ ਟਿੱਗੀ ਥੋੜ੍ਹੀ ਜਿਹੀ ਉੱਤੇ ਹੀ ਮਲ ਦੇਣੀ। ਰੋਟੀ ਖਾ ਕੇ ਫੇਰ ਖੇਡਣ ਲੱਗ ਜਾਣਾ। ਇੰਜ ਕਰਦੇ ਕਰਾਉਂਦੇ ਰਾਤ ਆਉਣੀ, ਜਦ ਦਾ ਕੂਲਰ ਦੇ ਮੂਹਰੇ ਪਹਿਲੇ ਮੰਜੇ 'ਤੇ ਪੈਣ ਪਿੱਛੇ ਲੜੀ ਜਾਣਾ। ਹਾਰ ਕੇ ਮਾਂ ਦਾ ਮੰਜਾ ਕੂਲਰ ਦੇ ਮੂਹਰੇ ਡਾਹ ਦਿੱਤਾ ਜਾਂਦਾ। ਮੈਂ ਤੇ ਮੇਰੇ ਮਾਮੇ ਦੀ ਕੁੜੀ ਦੂਜੇ ਨੰਬਰ 'ਤੇ ਸੌਂਦੇ, ਤੀਜੇ 'ਤੇ ਨਾਨੀ, ਚੌਥੇ 'ਤੇ ਮਾਮਾ। ਲਾਈਨ ਉੱਥੇ ਮੁੱਕ ਜਾਂਦੀ ਤੇ ਇੱਕ ਹੋਰ ਦਾਤੀਆਂ ਵਾਲਾ ਪੱਖਾ ਦਾਣੇ ਵਾਲੇ ਕਮਰੇ 'ਚੋਂ ਕੱਢ ਲਿਆਉਂਦੇ ਤੇ ਮੂਹਰੇ ਵੀ ਚਾਰ ਮੰਜੇ ਡਾਹ ਲੈਂਦੇ। ਵਿਆਹ ਵਾਲਾ ਘਰ ਬਣ ਜਾਂਦਾ। ਇੱਕ ਦਿਨ ਰਾਤ ਨੂੰ ਨਿੱਕੇ ਭਰਾ ਨੂੰ ਬੁੱਕਲ 'ਚ ਬਿਠਾ ਕੇ ਨਾਨੀ ਨੇ ਜਦ ਪੁੱਛਿਆ ਕਿ ਕੀ ਲੈਣਾ ਇਸ ਵਾਰ, ਸੋਹਣਾ ਸੂਟ ਕਿ ਸਾਈਕਲੀ? ਨਿੱਕੇ ਦੇ ਮੂੰਹੋਂ ਜੇ ਨਿਕਲ ਗਿਆ, "ਦਾਤੀਆਂ ਵਾਲਾ ਪੱਖਾ।" ਮਾਂ ਨੇ ਨਿੱਕੇ ਦੀ ਗੱਲ 'ਤੇ ਪੋਲਾ ਜਿਹਾ ਮਾਰ ਕੇ ਕਿਹਾ, "ਊਈਂ ਨਾ ਮੰਗਤਾ ਬਣਿਆ ਕਰ।" ਨਿੱਕਾ ਮਾਂ ਦੀ ਗੱਲ ਸੁਣ ਕੇ ਨਾਨੀ ਨੂੰ ਸਫ਼ਾਈਆਂ ਦੇਣ ਲੱਗਾ ਕਿ ਨਾਨੀ, ਮੱਛਰ ਤੇ ਗਰਮੀ ਬਹੁਤ ਏ ਸਾਡੇ ਪਿੰਡ। ਮੇਰਾ ਦਿਲ ਕਰਦਾ ਕਿ ਅਸੀਂ ਵੀ ਤੁਹਾਡੇ ਕੋਲ ਹੀ ਘਰ ਘੁੱਗ ਲੈ ਲਈਏ ਤੇ ਗਰਮੀ ਆਵੇ ਭੱਜ ਕੇ ਕੂਲਰ ਮੂਹਰੇ ਪੈ ਜਾਈਏ। ਨਾਨੀ ਨੇ ਨਿੱਕੇ ਦੀ ਗੱਲ ਦਿਲ 'ਤੇ ਲਾਈ ਤੇ ਅਗਲੇ ਦਿਨ ਹੀ ਮਾਮੇ ਨੂੰ ਹੁਕਮ ਦੇ ਦਿੱਤਾ ਕਿ ਦਾਤੀਆਂ ਵਾਲਾ ਪੱਖਾ ਲਿਆ ਕੇ ਦੇ, ਕੁੜੀ ਦੇ ਪਿੰਡ ਛੱਡ ਕੇ ਆਉਣਾ। ਸੂਟ ਬਣਾਉਣ ਸ਼ਹਿਰ ਗਏ ਤੇ ਮਾਮੇ ਨੇ ਪੱਖਾ ਖਰੀਦਣਾ ਸੀ। ਇਸ ਵਾਰ ਸੂਟਾਂ ਤੋਂ ਵੱਧ ਚਾਅ ਪੱਖੇ ਦਾ ਸੀ। ਮਾਂ ਨੂੰ ਜਦ ਪਤਾ ਲੱਗਾ ਕਿ ਮਾਮਾ ਪੱਖਾ ਲੈਣ ਗਿਆ, ਤਾਂ ਮਾਂ ਨੇ ਮਾਮੀ ਦੇ ਜ਼ੋਰ ਪਾਉਣ 'ਤੇ ਇਕੱਲੇ ਸਾਡੇ ਸੂਟ ਬਣਾ ਲਏ, ਆਪਦਾ ਸੂਟ ਨਾ ਬਣਾਇਆ।
ਅਸੀਂ ਘਰ ਆ ਗਏ ਤੇ ਉਹ ਲਾਲ ਰੰਗ ਦਾ ਪੱਖਾ ਰਿਕਸ਼ੇ 'ਚ ਆ ਰਿਹਾ ਸੀ। ਪੱਖਾ ਘਰ ਆਇਆ, ਮੇਰੇ ਤੇ ਨਿੱਕੇ ਵੀਰ ਦਾ ਚਾਅ ਨਹੀਂ ਸੀ ਚੁੱਕਿਆ ਜਾ ਰਿਹਾ। ਸਕੂਲ ਜਾ ਕੇ ਦੱਸਾਂਗੇ ਦੋਸਤਾਂ ਨੂੰ ਕਿ ਅਸੀਂ ਵੀ ਪੱਖੇ ਮੂਹਰੇ ਸੌਂਦੇ ਆਂ। ਹੁਣ ਸਾਨੂੰ ਕਾਹਲ ਸੀ ਕਿ ਪਿੰਡ ਜਾਈਏ ਤੇ ਪੱਖਾ ਚਲਾ ਕੇ ਦੇਖੀਏ। ਐਤਵਾਰ ਨੂੰ ਅਸੀਂ ਤਿਆਰ ਹੋ ਗਏ। ਮਾਂ ਤੇ ਨਾਨੀ ਸੰਦੂਖ ਵਾਲੇ ਕਮਰੇ 'ਚ ਸੀ। ਨਾਨੀ ਆਪਦੇ ਸੂਟ ਕੱਢ ਕੇ ਦਿਖਾ ਰਹੀ ਸੀ। ਨਾਨੀ ਮਾਂ ਨੂੰ ਕਹਿ ਰਹੀ ਸੀ ਕਿ ਇਹ ਸੂਟਾਂ 'ਚੋਂ ਕੋਈ ਮਰਜ਼ੀ ਪਸੰਦ ਕਰ ਲੈ। ਮਾਂ ਨੇ ਇੱਕ ਸੂਟ ਲੈ ਲਿਆ। ਨਾਨੀ ਨੇ ਸੌ-ਸੌ ਦੇ ਰੁਪਏ ਕਈ ਨੋਟ ਮੇਰੀ ਮਾਂ ਦੀ ਮੁੱਠੀ 'ਚ ਦੇ ਕੇ ਕਿਹਾ, ਦੱਸਣ ਦੀ ਲੋੜ ਨਹੀਂ ਕਿਸੇ ਨੂੰ, ਇਹ ਪੈਸੇ ਵਰਤ ਲਈਂ। ਕੁੜੀਆਂ ਨੇ ਤਾਂ ਹੱਥੀਂ ਦਿੱਤਾ ਲੈ ਕੇ ਜਾਣਾ। ਮਾਂ ਨੂੰ ਲਾਲਚ ਨਹੀਂ ਸੀ ਕਿਸੇ ਕਿਸਮ ਦਾ, ਪਰ ਮਾਂ ਦਾ ਦਿਲ ਰੱਖਣ ਲਈ ਉਹਨੇ ਦਿੱਤੇ ਪੈਸੇ ਰੁਮਾਲ 'ਚ ਬੰਨ੍ਹ ਕੇ ਵੀਰੇ ਦੀ ਜੇਬ 'ਚ ਪਾ ਦਿੱਤੇ। ਅਸੀਂ ਮਾਮੇ ਨਾਲ ਪਿੰਡ ਵਾਲੀ ਬੱਸ ਚੜ੍ਹ ਗਏ। ਪੱਖੇ ਉੱਤੇ ਲਿਫ਼ਾਫ਼ਾ ਚੜ੍ਹਿਆ ਹੋਇਆ ਸੀ। ਮੈਂ ਤੇ ਵੀਰਾ ਟੋਹ-ਟੋਹ ਕੇ ਪਟਾਕੇ ਪਾਉਂਦੇ ਰਹੇ। ਮਾਂ ਨੇ ਵੀ ਨਾਂ ਹਟਾਇਆ ਕਿ ਚੰਗਾ ਲਾਲਚ ਲੱਗਿਆ। ਉਸ ਦਿਨ ਅਸੀਂ ਚੀਜ਼ੀ ਲੈਣ ਦੀ ਵੀ ਕੋਈ ਜਿੱਦ ਨਾ ਕੀਤੀ। ਪਿੰਡ ਆ ਗਿਆ, ਅਸੀਂ ਉਤਰ ਗਏ। ਮਾਮੇ ਨੇ ਪੱਖਾ ਬੱਸ 'ਚੋਂ ਬੋਚ ਕੇ ਜੇ ਉਤਾਰ ਲਿਆ। ਘਰ ਪੁੱਜੇ ਤੇ ਦਾਦੀ ਸਾਡੇ ਵੱਲ ਭੱਜੀ ਆਈ। ਸਿਰ ਪਲੋਸੇ ਤੇ ਪੱਖੇ ਨੂੰ ਦੇਖ ਕੇ ਮਹਾਂ ਮੂਣੀ ਖੁਸ਼ ਹੋਈ। ਮਾਮਾ ਵਾਪਸ ਮੁੜ ਗਿਆ। ਅਸੀਂ ਰਾਤ ਦਾ ਇੰਤਜ਼ਾਰ ਕਰਨ ਲੱਗੇ। ਰਾਤ ਨੂੰ ਵਿਹੜੇ 'ਚ ਪੱਖਾ ਲਾਇਆ ਤੇ ਦਾਦੀ ਨੇ ਆਪਦਾ ਮੰਜਾ ਮੂਹਰੇ ਡਾਹ ਲਿਆ। ਦੂਜੇ 'ਤੇ ਭਾਅ ਜੀ ਦਾ ਮੰਜਾ, ਤੀਜੇ 'ਤੇ ਬਾਪੂ ਦਾ, ਚੌਥੇ ਨੰਬਰ 'ਤੇ ਡੈਡੀ ਦਾ। ਦਾਦੀ ਸਾਹਮਣੇ ਕੌਣ ਬੋਲਦਾ? ਮਾਂ ਨੇ ਅੰਦਰੇ ਅੰਦਰ ਘਸੁੰਨ ਜਿਹੀ ਵੱਟ ਕੇ ਆਪਦਾ ਮੰਜਾ ਪੰਜਵੇਂ ਨੰਬਰ 'ਤੇ ਡਾਹ ਲਿਆ, ਜਿੱਥੇ ਹਵਾ ਨਾ ਮਾਤਰ ਹੀ ਆਉਂਦੀ ਸੀ। ਤੇ ਨਿੱਕਾ ਵੀਰ ਮੰਮੀ ਨਾਲ ਹੀ ਸੌਂਦਾ ਸੀ, ਮੈਂ ਭੂਆ ਨਾਲ ਸੌਂਦੀ ਸੀ। ਨਿੱਕੇ ਵੀਰੇ ਨੇ ਸਵੇਰੇ ਉੱਠਦੇ ਸਾਰ ਹੀ ਚਾਹ ਦਾ ਗਲਾਸ ਮੂੰਹ ਨੂੰ ਲਾਉਣ ਤੋਂ ਪਹਿਲਾਂ ਪੁੱਛਿਆ, ਅਗਲੀਆਂ ਗਰਮੀ ਦੀਆਂ ਛੁੱਟੀਆਂ ਕਦੋਂ ਆਉਣਗੀਆਂ? ਨਾਨਕੀਂ ਜਾਣ ਨੂੰ ਦਿਲ ਕਰਦੈ, ਜਾਂ ਘਰ ਘੁੱਗ ਕੇ ਉੱਥੇ ਲੈ ਜਾਈਏ? ਮਾਂ ਨੇ ਉਸ ਦੀ ਗੱਲ ਸੁਣ ਕੇ ਅੱਖਾਂ ਭਰ ਲਈਆਂ ਤੇ ਕਿਹਾ, ਬੱਸ ਥੋੜ੍ਹੇ ਦਿਨਾਂ ਨੂੰ ਗਰਮੀ ਦੀਆਂ ਛੁੱਟੀਆਂ ਫੇਰ ਆ ਜਾਣੀਆਂ ਨੇ ਤੇ ਫਿਰ ਤੂੰ ਵੀਹ ਦਿਨ ਰੱਜ-ਰੱਜ ਕੇ ਕੂਲਰ ਮੂਹਰੇ ਪਵੀਂ। ਨਾਨੀ ਨੂੰ ਆਪਾਂ ਮੂਹਰੇ ਨਹੀਂ ਪੈਣ ਦੇਣਾ। ਇੰਨਾ ਕਹਿ ਕੇ ਉਹ ਮਨ 'ਚ ਸੋਚ ਰਹੀ ਸੀ ਕਿ ਪੇਕੇ ਘਰ ਦਾ ਜ਼ੋਰ ਪਿੰਡ ਦੀ ਜੂਹ ਟੱਪਣ 'ਤੇ ਹੀ ਮੁੱਕ ਜਾਂਦਾ ਹੈ। ਸ਼ੁਕਰੀਆ ਦੋਸਤੋ।